ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਲਓ ਬਾਈ, ਮਸ਼ੀਨ ਮਾਲਕ ਕੋਲ ਪਹੁੰਚੇ ਆ। ਪਹਿਲਾਂ ਮਿਲੋ ਸੁੱਖੀ ਨੂੰ।
ਸਤਿ ਸ੍ਰੀ ਅਕਾਲ ਜੀ। ਕਾਲੇ, ਕਿੰਨਾ ਕੁ ਹੋ ਗਿਆ ਕੰਮ ਇਹਦਾ?
ਹੈਂ?
ਉਹ ਕਾਲੇ।
ਕਾਲਾ ਮੰਨਦਾ ਨਹੀਂ ਹੈਗਾ ਨਾ, ਪੱਕੀ ਹੋਈ ਨਹੀਂ।
ਹੋ ਗਿਆ।
ਹਾਂ।
ਇਹਦੀ ਵੀ 70% ਉੱਧਰ ਹੋ ਗਈ, ਪੱਕ ਗਈ। 30 ਰਹਿ ਗਈ।
ਸਾਡੇ ਕਹਿੰਦੇ ਨਾ ਕੱਲ੍ਹ ਨੂੰ ਵਢਾ ਲਵੇ, ਅੱਜ ਮਸ਼ੀਨ ਰੈਡੀ ਹੈ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਅੱਜ ਰੈਡੀ ਹੈ ਵੀਰੇ।
ਆਹਾ, ਆਹ ਬੋਲ ਜੇ ਤੂੰ ਸੀਜ਼ਨ ਚ ਕਹਿ ਦੇ ਕਰੇ।
ਹੈਂ?
2 ਹਫ਼ਤੇ ਲੱਗ ਗਏ?
ਕਿਆ? ਨਾ ਨਾ, ਇਹਨੂੰ ਮੰਨ ਲਾ ਵੀ ਲੱਗ ਗਏ 10 ਦਿਨ।
10 ਦਿਨ ਲੱਗ ਗਏ।
ਉਹ ਅੱਜ ਤਾਂ ਫਿਰ ਕੁਛ ਤਾਂ ਸਮਾਨ ਕਰਕੇ, 2-3 ਦਿਨ ਤਾਂ ਸਾਡੇ ਸਮਾਨ ਕਰਕੇ, ਸਮਾਨ ਗਲਤ ਆ ਗਿਆ, ਕੋਈ ਨਹੀਂ ਮਿਲਿਆ।
ਨਾ ਉਹ ਲਿਆਂਦੀ।
ਹੈਂ?
ਕਿੱਥੇ ਲਿਆਂਦਾ ਸਮਾਨ ਇਹਦਾ?
ਉਸਤਾਦ ਜੀ, ਉਹ ਪੱਤੀ ਲਿਆਂਦੀ ਫਿਰ?
ਕੰਨੇ ਦੇ। ਮਿਲਦਾ ਹੀ ਨਹੀਂ, ਉੱਪਰ ਤਾਂ ਮਿਲਦਾ ਹੀ ਨਹੀਂ ਹੈਗਾ ਉਰੇ।
ਅੱਛਾ।
ਹੈਂ?
ਪੱਤੀ ਲਿਆਂਦੀ ਫਿਰ ਉਹ?
ਕਿਹੜੀ ਪੱਤੀ?
ਜਿਹੜੀ ਕਹਿੰਦਾ ਉਹ ਏਜੰਸੀ।
ਪਾਤੀ।
ਉਧਰ, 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 ਹਾਂ।
ਪਰ ਦੇਖ ਲਾ, ਪਹਿਲੀ ਪੱਤੀ ਜਿਹੜੀ ਪਹਿਲੀ ਆਏ, ਹੁਣ ਦੀ ਪੱਤੀ ਦੇਖ ਇੱਧਰ, ਇਹ ਥੋੜੀ ਹਲਕੀ ਹੈ।
ਅੱਛਾ।
ਆ ਬੈਰਿੰਗ ਨਵੇਂ ਪਾਏ ਕਿ ਰਿਪੇਅਰ ਕਰੀ ਵੀ ਨਾ?
ਕਿਹੜੇ?
ਹਾਂ, ਇਹ ਹੇਠ।
ਰਿਪੇਅਰ।
ਸਾਰੇ ਵੀ ਰਿਪੇਅਰ ਕਰਕੇ ਧੋ ਕੇ।
ਰਿਪੇਅਰ ਆ ਇਹ।
ਧੋ ਕੇ ਹੋਏ ਵੇ ਵੀਰੇ।
ਕੰਮ, ਹਾਂ, ਇਹ ਨਵੇਂ ਪਾਏ ਹੋਏ।
ਹਾਂ, ਫਿਰ ਧੋ ਕੇ।
ਡੀਜੇ ਨਾਲ।
ਐ ਥੋੜਾ ਵੀ ਫਿਰ ਉਹ ਕਰਾਂ, ਧੋ ਕੇ ਫਿਰ ਚੜਾਉਣੇ।
ਇੱਕ ਵਾਰੀ ਸਾਰੀ ਫਿਰ ਕਰਨੀ
ਸਾਫ਼ ਕਰਕੇ, ਹਾਂ।
ਉਹ ਠੀਕ ਆ ਵੀ ਨਹੀਂ ਸੀਜ਼ਨ ਮੈਂ ਖੜਦੀ ਨਹੀਂ।
ਸੀਜ਼ਨ ਮਾ, ਹਾਂ।
ਉਹ ਬਿੱਟੂ ਦਾ ਸਾੜੋ ਚੱਲੀ ਜਾਂਦਾ ਤਾ।
ਹਾਂ, ਉਹ ਉਹਨਾਂ ਨੇ ਦਿਨ ਚ ਵੱਢਣੀ ਉਹ।
ਹੁਣ ਅਸੀਂ 10 ਦਿਨ ਲਾ ਲਏ।
ਹਾਂ।
ਨੀਚੋਂ ਆ।
ਤਸੱਲੀ ਆ।
ਠੀਕ ਹੈ ਨਾ, ਵੀ ਆਹ ਕੰਮ ਅਸੀਂ
ਬਾਈ, ਉਸ ਦਾ ਫਾਇਦਾ ਤਾਂ ਉਹ ਲੈਂਦੇ ਹੁੰਦੇ ਤੇ 10 ਵਜੇ ਮਸ਼ੀਨਾਂ ਚੱਲਣੀਆਂ, ਉਹਨਾਂ ਨੇ ਸਾਜਰੇ ਦੀ ਦੁਕਾਨਾਂ ਚਲਾ ਦੇਣਾ ਉੱਪਰ, 10 ਵਜੇ ਤੱਕ ਰੈਡੀ ਕਰ ਦੇਣੀ।
ਅਲਾਰਮ ਲਾਉਣ ਦੀ ਲੋੜ ਹੀ ਨਹੀਂ।
ਹੁਣ ਐਸਐਮਐਸ ਦਾ ਰਹਿ ਗਿਆ ਮੇਰਾ ਬਸ।
ਐਸਐਮਐਸ ਚੱਲੂ ਐਤਕੀ?
ਐਸਐਮਐਸ ਉਹ ਕੋਈ ਬੰਦੇ ਹੈਗੇ ਲਾਉਣ, ਦੋ ਚਾਰ ਬੰਦੇ ਹੈਗੇ ਆ ਮੇਰੇ ਜਿਹੜੇ ਲਵਾਉਣੇ।
ਚੱਲ ਉੱਦਾਂ ਜੇ ਕਿਸੇ ਨੇ ਕਿਹਾ ਤਾਂ ਲਾ ਦੇ।
ਹਾਂ, ਲਾਉਣਾ ਪੈਣਾ, ਇਹ ਤਾਂ ਟੰਗਣਾ ਤਾਂ ਪੈਣਾ ਹੀ। ਉਹ ਚਾਰ ਨਾਟ ਹੈ ਜਦੇ ਹੁਣ ਆਪਣੇ ਟੀਮ ਬਥੇਰੀ ਹੈ, ਜਦੇ ਚੱਕ ਕੇ ਟੰਗ ਦੇ।
ਲੈ ਹੁਣ ਟੰਗ ਦਿੰਦੇ ਆ, ਗੱਲ ਤੂੰ ਗੱਲ ਕਰ।
ਗੱਲ ਕਰ।
ਨਾ, ਹੁਣ ਤਾਂ ਅਸੀਂ ਸਾਫ਼ ਸੂਫ ਕਰਕੇ ਰੱਖਣਾ, ਮੌਕੇ ਪਰੇ ਟੰਗਾਂਗੇ ਉਹਦੇ।
ਅੱਛਾ।
ਚਾਰ ਨਾਟ ਹੈ।
ਠੀਕ ਆ।
ਠੀਕ ਆ। ਬਾਕੀ ਮਸ਼ੀਨਾਂ ਦਾ ਬਹੁਤ ਫਰਕ ਫਾਇਦਾ
ਇਹਨਾਂ ਨੂੰ ਬਾਈ, ਇਹਨਾਂ ਨੂੰ ਵੀ ਬੰਦ ਕਰਦੇ ਕਰੋ।
ਇਹ ਵੀਰੇ ਹੁਣ
ਵਧੀਆ। ਹੈਂ? ਤੇਰੇ ਤਾਂ ਉਂਗਲੀਆਂ ਫੁੱਟੀਆਂ ਨੇ ਸਲਿੱਪ ਮਾਰ ਮਾਰ ਨਟ।
ਨਾ ਨਾ, ਬੜੇ ਨਜ਼ਾਰਾ ਆਇਆ ਤੇ ਅਸੀਂ ਮਸ਼ੀਨ ਤਾਈ ਖੰਡਾ ਤੇ ਇਹ ਨਾ ਗੇਟ ਤੇ ਗਿਰ ਗਿਆ, ਕਿਤੇ ਰੂਬੀ ਨੇ ਗੇਟ ਤੇ।
ਅੱਛਾ।
ਇਹ ਟੁੱਟ ਗਿਆ।
ਹਾਂ ਤੇ ਸੀਪੇ।
ਮੈਂ ਨਾ ਮੋਟਰਸਾਈਕਲ ਸਰਵਿਸ ਕਰਦਾ ਤਾ, ਉਹ ਨਟ ਮੇਰੇ ਤੇ ਖੁੱਲੇ ਨਾ। ਮੈਂ ਕਿਹਾ ਕਾਲੇ ਕੋਲੇ ਜਾਂਦਾ, ਫਿਰ ਮੈਂ ਯਾਰ ਕਾਲੇ ਨੇ ਆਪਣਾ ਦਿਖਾ ਛੱਡਿਆ ਉੱਥੇ ਹੁਣ।
ਉਰੇ ਖੋਲ ਲੈਣਾ ਦਾ।
ਤੇ ਮੈਂ ਨਵਾਂ ਹੀ ਪਾਇਆ ਫਿਰ।
ਮਾਸੜ ਦੇ ਕੁਛ।
ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਠੀਕ ਹੈ। ਕਿਆ ਦੇਖਣਾ? ਪੱਤੀਆਂ ਲਾ ਦੇ ਅਸੀਂ ਲਾਤੇ ਮੈਂ ਹੋਰ ਸਾਡੇ।
ਇਹ ਕਹਿੰਦਾ ਜਾਂ ਪੱਕ ਗਈ ਦੱਸ ਦੀਂ।
ਹੈਂ?
ਮੈਂ ਕਿਹਾ ਜੇ ਇਹੀ ਗੱਲਾਂ ਤੂੰ ਸੀਜ਼ਨ ਚ ਕਹੇ ਵੀ ਜਾਂ ਦੱਸ ਦੀ ਜਾਂ ਵੱਢਣੀ ਆ, ਇਹ ਗੱਲਾਂ ਕਾਹਦੀਆਂ ਹੋ ਜੂਵੇ? ਸੀਜ਼ਨ ਚ ਤਾਂ ਦੁਪਹਿਰ ਆ 12, 1।
ਨਟ ਖੁੱਲ੍ਹਣ ਨੇ, ਮਿੰਟ ਮਿੰਟ ਹੀ ਖੋਲਦੀ ਆ, ਮਿੰਟ ਮਿੰਟ।
ਪੂਰੇ ਨਜ਼ਾਰਾ ਲੈਂਦਾ ਬਾਈ ਨੇ।
ਚੱਲ ਤੈਨੂੰ ਨਜ਼ਾਰਾ ਆ ਗਿਆ, ਸਾਨੂੰ ਆ ਗਿਆ ਬਸ।
ਤੂੰ ਖੁਸ਼, ਅਸੀਂ ਖੁਸ਼।
ਵਧੀਆ ਨਹੀਂ।
ਮੈਂ ਅੱਗੇ ਨਹੀਂ ਇੰਨੀ ਨਹੀਂ ਵਰਤੀ ਜਿੰਨੀ ਐਤਕੀ ਤਾਂ ਉਹੀ ਚੱਲੀ।
ਹਾਂ।
ਸੁੱਖ ਪੈ ਗਿਆ।
ਠੀਕ ਆ।
ਯਾਰ ਇੱਕ ਹੋਰ ਦੇਖਿਆ ਉਹਦਾ ਨਾਲ।
ਜਿਹੜੀ 20 ਦਿਨ ਤੱਕ ਆ ਜਾਣੀ ਆਰਾਮ ਨਾਲ।
ਵੀਰੇ 20 ਦਿਨ ਨੂੰ ਵੱਢਣੀ ਹੈ, ਮੈਂ ਤਾਂ ਕਹਿੰਦਾ ਕੱਲ ਨੂੰ ਵਢਾ ਲੈ।
ਨਹੀਂ, ਕੱਲ ਨੂੰ ਨਹੀਂ।
ਕੱਲ ਨੂੰ ਮੈਂ ਰੈਡੀ।
ਦੋ ਬੈਗ ਰਹਿ ਗਏ, ਮੈਂ ਪਾ ਕੇ ਤਿਆਰ ਆ।
ਉਹ ਬੰਦੇ ਆ ਗਏ, ਸ਼ੀਲਡਾਂ ਟੰਗਾ ਲੈ।
ਤੇਰਾ
ਨਾ ਨਾ, ਆਪਾਂ ਸਰੈਸਰ ਸੂਸਰ ਵੀ ਪਰੇ ਕਰਾਉਣੇ ਆ ਹੁਣ ਤਾਂ।
ਉਹ ਖੜੀ ਜੀਰੀ ਵੀ ਲੈ ਲੈਂਦਾ ਤੂੰ। ਦੇਖਣਾ।
ਖੜੀ।
ਦੇਖ ਲੈ।
ਇਹ ਸੌਦਾ ਕਰਦਾ ਵੀ ਜੇ ਖੜੀ ਵੀ ਚੱਕ ਲਵੇ।
31 ਗੁਣਾ ਕਿੰਨਾ ਮਾਸੜ? 2200 ਕਿੰਨਾ ਰੇਟ ਆ? ਕਿੰਨਾ ਰੇਟ ਆ?
ਡੋਡੀ ਦੇ ਡੋਡੀ ਨਹੀਂ ਹੈਗੀ।
ਜਿਹੜਾ ਹੋਇਆ ਰੇਟ।
ਨਾ ਨਾ।
ਇਹਦਾ ਸੁੱਕੀ ਗੱਲ ਪਤਾ ਕਿਆ, ਇਹਦਾ ਗੇੜਾ ਨਹੀਂ ਹੈ ਉਧਰ ਨੂੰ।
ਗੇੜਾ ਨਹੀਂ।
ਰਿਸਕ ਨਹੀਂ ਲੈਣਾ ਬਾਈ।
ਹਾਂ, ਰਿਸਕ ਪਰ ਤਾਂ ਦੁਨੀਆ ਖੜੀ ਐ, ਐਡੀ ਐਡੀ ਪਤਾ ਨਹੀਂ, ਉਹ ਵੀ ਤਾਂ ਉਹ ਮੇਰੀ ਗੱਲ
ਜੀਰਿਆਂ ਦੇ। ਕਿਹੜੇ ਨਟ ਹੈ? ਇੱਕ ਛੋਟਾ ਲੱਗਣਾ ਕਿ ਬੜਾ ਹੈ? ਦੇਖੀ ਉੱਥੇ ਵੇਖਣਾ, ਨਟ ਨਹੀਂ ਪੈਣਾ ਵੀਰੇ।
ਸੱਚੀ ਗੱਲ ਆ।
ਉੱਥੇ ਹੀ ਕੱਢ ਕੇ ਲਿਆਇਆ ਤੂੰ।
ਮੈਨੂੰ ਪਤਾ ਲੱਗ ਗਿਆ।
ਨਹੀਂ, ਤੂੰ ਰਿਸਕ ਦੀ ਗੱਲ ਕਰਦਾ, ਐਡੀ ਪਥਰੀ ਲਈ ਫਿਰ ਤਾਂ ਕਿੱਡਾ ਰਿਸਕ ਆ ਉਹ।
ਉਹ ਤਾਂ ਹੈ ਹੀ ਹੈ।
ਨਾ ਮਾਸੜ, ਇਹ ਜਾਇਆ ਆ, ਗਏ ਨਹੀਂ ਆ, ਉਹ ਲਿਆਇਆ।
ਆਪੇ ਆ ਗਈ ਬੱਸ ਨੂੰ, ਮੈਂ ਥੋੜਾ ਤਜਰਬਾ ਉਹ ਕਰਿਆ ਮੈਂ।
ਅੱਛਾ, ਉਹਦੇ ਨਾਲ ਹੀ ਉਹ ਗੱਲ ਕਰੀ ਫਿਰ ਇਹਨੇ।
ਹਾਂ। ਆਹ ਸਮਾਨ।
ਅੱਛਾ।
ਆਹ ਸਮਾਨ।
ਕਹਿੰਦਾ ਆਹ ਚੀਜ਼ ਹੈ ਵੀ ਲੈ ਕੇ ਆਉਣੀ ਪੈਣੀ ਭਾਦਸੋਂ ਕਹਿੰਦੇ ਜਾ ਕੇ ਉੱਥੇ। ਮਹਾ ਤੂੰ ਉਹਨਾਂ ਨਾਲ ਸੰਪਰਕ ਕਰ, ਉਹਨਾਂ ਦਾ ਸਮਾਨ ਆਉਂਦੇ ਜਾਂਦੇ ਰਹਿੰਦੇ ਕਰੇ, ਉਹ ਭੇਜ ਦੇਣ ਕਿਤੇ ਪਰ। ਜੇ ਬੱਸ ਭਰੇ ਆ ਜੇ ਬੱਸਾਂ ਭਰੇ ਭੇਜ
ਪੂਰੇ ਪੰਜਾਬ ਦਾ ਰੂਟ ਆ ਬੱਸਾਂ ਕੋਲ।
ਨੰਬਰ ਹੋਣਾ ਚਾਹੀਦਾ ਨਾ, ਕਹਿੰਦਾ ਹੈਗਾ ਨੰਬਰ ਜਿਹੜੇ
ਓਏ ਵੀਰੇ, ਮੇਰੀ ਇੱਕ ਗੱਲ ਸੁਣ ਲੈ ਗੱਲ। ਓਏ, ਮੰਨੀ ਦੀ ਹੁੰਦੀ ਹੈ, ਇਹਦੇ ਹੇਠਾਂ ਪਲੇਟ ਨਹੀਂ ਲੱਗਣੀ ਫਿਰ ਤੇਰੀ।
ਵੀਰੇ, ਇੱਕ ਚ ਬੜਾ ਹੀ ਪੈਂਦਾ, ਦੇ ਇੱਧਰ ਕੱਟ ਰਹਾ ਜਾ ਕਿੰਨਾ।
ਦੂਜੀ ਸਾਈਡ ਬੜਾ ਨਹੀਂ ਪਿਆ ਇਹਦਾ।
ਕਾਲੇ ਆ ਦੇ ਕੱਟ ਨਹੀਂ।
ਅੱਛਾ।
ਆ ਦੇਖ ਯਾਰ ਇੱਧਰ।
ਬਾਈ, ਬਾਬਾ ਚੌੜਾ।
ਫੋਰਮੈਨ ਆ ਉਹ, ਫੋਰਮੈਨ ਆ।
ਸਾਨੂੰ।
ਕੋਈ ਨਾ, ਗੁੱਸਾ ਨਾ ਕਰਿਓ, ਭਾਦੋ ਜਾਂਦੀ ਹੈ।
ਮੇਰੀ ਗੱਲ ਇਹ ਹੈ ਕਹਿਣ
ਪੂਰੀ ਪਲੇਟ ਮੈਂ ਬੈਠਾ ਹਾਂ।
ਹਾਂ।
ਮਾਸੜ, ਕਿ ਧੁੱਪ ਦੇਖ ਲਓ ਬਾਹਰ।
ਕਸੂਰ ਬਾਈ ਕਾਲੇ ਦਾ ਵੀ ਨਹੀਂ ਹੈਗਾ।
ਹੇਠਾਂ ਘਸ ਘਸ ਕੇ ਗਿਰ ਜਾਂਦੀ ਹੈ, ਸਮਝਿਆ? ਤਾਂ ਪਲੇਟ ਉਹ ਕਿੱਥੇ ਹੈ ਤੇ ਚੱਕੀ ਨਹੀਂ ਸਾਰਾ ਉਹ। ਮੈਂ ਤੈਨੂੰ ਤਜਰਬਾ ਦਿਖਾ ਦਿੰਦਾ।
ਉੱਥੇ ਦੇਖ ਲੈ ਬਾਈ ਦਾ ਨਟ।
ਲੇਕਿਨ ਨਟ ਦਾ ਸਾਰਾ ਪਲੇਟ ਚੱਕ ਲੈ।
ਕਾਲੇ, ਪਿੰਡਾ ਤੁਸੀਂ ਵੀ ਰੱਖਿਆ ਹੋਇਆ ਫਾਰਮ?
ਇੰਨਾ ਵਾਧੂ ਬਾਈ।
ਹਾਂ, ਮਾਸੜਾਂ ਨੇ ਵੀ ਰੱਖਿਆ ਹੋਇਆ।
ਇਹਦੇ ਬਾਕੀਆਂ ਨੂੰ
ਹੈਂ?
ਇਹਦੇ ਮੈਂ ਕਵਰ ਪੈਂਦਾ।
ਫਿਰ ਕਵਰ ਪੈਂਦਾ ਜੇ ਆਹ ਬੈਰਿੰਗ ਪਾ।
ਹੈ ਕਿਆ ਪਿੰਡਾ ਹੈਗੇ ਸਾਡੇ ਕੋਲ?
ਸਪੇਸ ਨਹੀਂ ਰਹਿਣੀ ਇਹਦੀ, ਦਿਖਾਈ।
ਹੈਂ?
ਕਵਰ ਪੈਣ ਦੀ ਹੈਗੀ ਸਪੇਸ ਥੋੜੀ।
ਸਪੇਸ ਹੈਗੀ ਹੈ ਫਿਰ ਵੀ।
ਉਹ ਵੀਰੇ ਪੈ
ਤੇ ਪਰ ਇਹ ਅੱਧਾ ਚੜਨਾ ਬੈਰਿੰਗ।
ਅੱਛਾ।
ਐਂ ਦੇਖ ਲੈ, ਇਹਦੇ ਅੱਧਾ ਚੜਨਾ।
ਇਹਦੇ ਨਾਲ ਲੱਗਣਾ।
ਕੱਟ ਨਾਲ ਲੱਗਣਾ।
ਕੱਟ ਨਾਲ ਲੱਗਣਾ ਬਸ।
ਆਪੇ ਇਹ ਅੱਧਾ ਵਾਲਾ ਇਹਦੀ ਨਾ।
ਚੜੂਗੀ, ਚੜੂਗੀ, ਚੜੂਗਾ, ਚੜੂਗਾ, ਚੜੂਗਾ।
ਅੱਧਾ ਚੜੂਗਾ।
ਕੋਈ ਨਹੀਂ, ਕੋਈ ਨਹੀਂ।
ਪ੍ਰੋਜੈਕਟ।
ਉਹ ਬਸ ਕਾਲੇ।
ਚੜਾਉਣਾ ਕਿ ਇਹਦਾ ਦੱਸ।
ਹੈਂ?
ਚੱਲ ਚੱਲ ਫੇਰ ਚੱਲ।
ਲਾਲਾ ਕਿੱਡਾ ਕੰਮ ਹੈ, ਦੱਸ ਕਿੱਥੇ ਲਾਉਣੀ ਹੈ?
ਹਾਂ, 10 ਦਿਨ ਰਹਿ ਗਏ ਭਾਦੋ ਦੇ। ਉਹ ਮਾਸੜ।
ਜਗ੍ਹਾ ਦੋ ਖੜੇ ਦੱਸ ਵੀ ਨਾ
ਭਗਵੰਤ ਮਾਨ ਨੂੰ ਕਹਿੰਦੇ ਬਿੱਲ ਨਹੀਂ ਮਾਫ ਕਰਾਂਗੇ।
ਕਾਲੇ ਨੂੰ ਕਹ 10 ਦਿਨ ਰਹਿ ਗਏ ਭਾਦੋ ਦੇ, ਆਰਾਮ ਨਾਲ ਕੱਟ ਲਾ।
ਨਹੀਂ ਨਹੀਂ, ਪੱਖੇ ਲੱਗੇ ਵੀ ਸਾਡੇ ਵਾਸਤੇ ਤਾਂ ਲੱਗ ਜਾਂਦਾ ਤਾਂ ਵਿਹਲੇ ਬਿਠਾ।
ਲੈ, ਲਾ ਲਾ ਆ, ਲਾ ਲਾ ਪੱਖਾ ਲਾ ਲਾ, ਵਿੱਚ ਤਾਂ ਐ ਨਹੀਂ ਕੁਛ ਇਹਦੇ।
ਬਾਹਰ ਤੇ ਇਹਦੇ ਤੇ।
ਪਰ ਤਾਂ ਹੱਥ 'ਚ ਫੜੀ ਬੈਠਾ ਉਹ।
ਇਹਦੇ ਵੀ ਸਿਸਟਮ ਮਿਲਿਆ ਵੀ ਲੱਗਦਾ।
ਉਹ ਸੁੱਚ ਦੱਬ ਲਾ ਮਾਸੜ ਯਾਰ, ਤੂੰ ਉਹੀ ਗੱਲਾਂ ਤੇ।
ਦੱਬ ਦੇ ਯਾਰ।
ਨਾ, ਇਹ ਵੀ ਨਹੀਂ ਚੱਲਦਾ।
ਪਿੱਛੇ ਪਿੱਛੇ ਜੇ ਲੈਣ
ਪਿੱਛੇ ਰਹਿਣ ਦੇ ਤਾਰਾਂ ਇਹਦੇ।
ਪਿੱਛੇ ਤਾਂ ਤਾਰਾਂ ਹੀ ਆ ਜੀ ਤੇ।
ਪਿੱਛੋਂ ਨਾ ਹੱਥ ਲਾ ਲਈ।
ਰਹਿਣ ਦੇ।
ਕਰੰਟੇ ਮਾਰਦਾ ਵੀ ਨਹੀਂ ਪਤਾ।
ਬੈਟਰੀ ਦਾ।
ਉਹ ਲਾਈ ਤਾਰਾਂ ਇਹਦੇ ਵਿੱਚ।
ਹੂੰ।
ਹੈਂ?
ਕਰੰਟ ਆਉਂਦਾ ਤੇ।
ਹਾਂ, ਦੱਸ ਦੱਸ।
ਨਹੀਂ, ਕਹਿੰਦਾ ਪਤਾ ਨਹੀਂ ਆਦਾ ਕਹਿੰਦਾ ਟੰਗਣਾ ਯਾਰ, ਆ ਬਿਠਾ ਲੈ।
ਉਧਰ ਵੀ ਮਾਸੜ ਕਹਿੰਦਾ ਪੱਖਾ ਲਾ ਦੇ।
ਚੱਕ ਲਿਆ।
ਹੁਣ ਮੈਂ ਅੱਜ ਨਹੀਂ ਨਾ ਗੌਰ ਕਰੀ।
ਆਹ ਹੱਥ 'ਚ ਫੜੀ ਬੈਠਾ ਤੂੰ, ਆਹ ਤਾਂ ਦੇਖ ਲੈ।
ਇਹਦੀ ਪੱਕੀ ਦਾਤੀ ਬਣਾ ਲਈ ਹੈ।
ਕਾਲੇ ਚੰਗਾ ਕੰਮ ਦੀ ਜਿੰਨਾ
ਮਾਸੜ ਕਹੀ ਜਾਂਦਾ ਪੱਖਾ ਲਾ
ਪਰ ਪੱਖਾ ਤਾਂ ਲਾ ਦੇ ਮਾੜਾ ਮੋਟਾ।
ਉਹ ਵੀਰੇ, ਹੁਣ ਕਰਨਾ ਸੈ ਪਲੱਗ ਲਾ ਲਈਏ, ਲਾਈਟ ਤਾਂ ਹੈ ਨਹੀਂ।
ਲਾਈਟ ਨਹੀਂ ਅੱਛੀ ਯਾਰ।
ਫੇਰ ਪੱਖਾ ਤਾਂ ਚੱਲਦਾ ਤਾ।
ਨਾ। ਮੇਰੀ ਗੱਲ ਸੁਣ, ਆਹ ਤਾਂ ਲਾਈਟ ਨਾਲ ਵੀ ਨਹੀਂ ਚੱਲਣਾ ਜਿਹੜੇ ਹਾਲਾਤ ਆ ਇਹਦੇ।
ਆ ਦੇ, ਆ ਲੈਣੇ।
ਨਹੀਂ, ਬੰਦੋਬਸਤ ਦੇ ਕਿੰਨਾ ਕਰਿਆ ਵਾ ਵੀ ਜਰਨਾ ਪਵੇ, ਥੈਲਾ ਜਿਹੜਾ ਹੈ ਥੱਲੇ ਕਿਆ ਕੋਰਿਆ।
ਹਾਂਜੀ।
ਉੱਪਰ ਕੁਝ ਵੀ ਨਹੀਂ ਕਹਿੰਦੇ ਹੈਗਾ।
ਉਹ ਵੀਰੇ, ਪੁੱਛੀ ਨੇ ਕਾ ਤੁਹਾਡਾ ਤਾਲਾ ਟੁੱਟਿਆ ਵਾ ਦੇਖ। ਇਹ ਕੱਲ ਪਰਸੋਂ ਕੁੱਤੀ ਨੇ ਮਾਰਿਆ ਭਗਾ ਕੇ, ਚੂਹਾ ਆ ਗਿਆ ਇੱਥੇ, ਇੱਥੇ ਲੱਗਿਆ ਵਾ ਤਾਂ।
ਟੇਢਾ ਕਾਹਦੇ ਨਾਲ ਹੈ?
ਚੱਲ ਹੁਣ ਇਹ ਟੁੱਟ ਗਿਆ, ਤੈਂ ਹੁਣ ਲਿਆਉਣੇ ਪੱਤੀਆਂ, ਇਹ ਚੰਪੌਰ ਤੇ ਫੜ ਲਈ ਗਏ।
ਉਸਤਾਦ।
ਇਹ ਖਲਵਾਈ ਤਾਂ ਆਇਆ ਪਿਛਲੀ ਵਾਰ ਇੱਥੇ ਨਾ।
ਹੈਲੋ।
ਉਹ ਬੜਾ ਆ ਗਿਆ।
ਕਹਾਂ ਪਰ ਜਾਣਾ ਪੱਤੀਆਂ ਲੈਣ?
ਮੋਟਰਸਾਈਕਲ 'ਤੇ ਜਾਣਾ।
ਗੱਡੀ ਤੇ ਨਹੀਂ ਲੈਣ ਜਾਣੀ?
ਨਹੀਂ, ਤੈਂ ਜਾਣਾ।
ਫੀਡ ਦਾ ਥੈਲਾ ਲਿਆਉਣਾ।
ਗੱਡੀ ਸਾਈਕਲ ਬੋਲਦਾ ਦਾ।
ਫੀਡ ਦਾ ਥੈਲਾ ਦੇ।
ਉਹ ਵੀ ਲਿਆਉਣੀ ਖਲ ਦੀ।
ਖਲ ਲਿਆਉਣੀ ਆ, ਖਲ ਪਤਾ ਕਿੰਨੀ ਮਹਿੰਗੀ ਚੀਜ਼ ਆ, ਮੋਟਰਸਾਈਕਲ ਪਰ ਨਹੀਂ ਆਉਂਦੀ ਉਹ। ਤਾਰਲੇ ਕਰਦਾ ਚ ਲੁੱਟਾਂ ਖੋਹਾਂ ਬਹੁਤ ਆ। ਤੂੰ ਆਹ ਚੜਾ ਜਿਹੜਾ ਚੜਾਉਣਾ ਹੁਣ। ਚੱਕੋ।
ਗੋਲੇ।
ਭੁੱਕੀ ਦੇ ਬਰਾਬਰ ਤਾਂ ਹੋਈ ਪਈ ਗੱਲ।
ਗੱਡੀ 'ਚ ਜਾਊਗੀ। ਫੋਰਮੈਨ।
ਹਾਂ, ਕਿਆ ਹੋਇਆ?
ਪਤਾ ਨਹੀਂ ਕਿੱਥੇ ਫਿਰੀ ਜਾਂਦੇ ਆ।
ਉਹ ਵੀਰੇ, ਮੈਂ ਤੇਰੀ ਗੱਲ ਸਹਿਮਤ ਹਾਂ।
ਮੈਂ ਪਹਿਲੀ ਮਸ਼ੀਨ ਖੋਲੀ ਆ ਵੀਰੇ, ਮੈਨੂੰ ਪਹਿਲੇ ਹੀ ਨਾ ਭਜਾ ਦੇ। ਸਿਆਣਾ ਬਿਆਣਾ।
ਹਲਕੀ ਨਾਲ ਕਸ ਹੋਣੀ ਨਾ।
ਹਾਂ ਵੀਰੇ, ਹਲੇ ਕਿੰਨਾ?
ਆਹ ਦੇਖ ਇੱਥੇ ਜਗਾੜ ਉਹ ਲੈ ਗਿਆ ਤੂੰ।
ਕਿਆ ਚੀਜ਼ ਹੈ?
ਗੁੱਲਾ ਜਿਹਾ ਜਿਹੜਾ ਇਹਦੇ ਵਿੱਚ ਵੜਨਾ।
ਗੁੱਲਾ ਜਿਹਾ ਨਹੀਂ ਦੇਗਾ, ਮੈਂ ਤਾਂ ਅੱਜ ਚੱਕ ਕੇ ਲਿਆਇਆ, ਨਾਟੇ ਮੰਗਾਇਆ ਤਾਂ ਮੈਂ ਇੱਥੇ।
ਇਹ ਕਸਣਾ ਕਾਹਦੇ ਵਿੱਚ ਆ ਬਾਈ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਲੈ ਪਾ ਦੇ।
ਮਾਰ ਕੱਢ ਬਾਹਰ ਨੂੰ ਇਹਨੂੰ।
ਪੈ ਜਾਣਾ, ਪੈ ਜਾਣਾ।
7 ਵਜੇ ਵੀਰੇ।
7 ਵਜੇ ਟੇਕਦੇ ਪੱਥਰ ਦੇਖਦੇ।
ਮੰਨੂ
ਮੰਨਦਾ ਬਾਬਿਆਂ ਨੂੰ, ਆਏ ਹਾਏ, ਤੂੰ ਤਾਂ ਮੰਨਦਾ ਬਾਬਿਆਂ ਨੂੰ।
ਪਤਾ ਕਿਆ ਗੱਲ ਹੈ? ਮੇਰੀ ਗੱਲ ਸੁਣ ਲੈ।
ਮੰਨਦਾ ਬਾਬੇ।
ਮੇਰੀ ਇੱਕ ਗੱਲ ਸੁਣ, ਮੈਂ ਤੈਨੂੰ ਕਾਹਤੇ ਕਹਿੰਦਾ ਤਾ, ਹੁਣ ਇਹ ਚ ਲੌਕ ਦੱਸ ਕਿੱਥੇ ਪਾਉਂਗਾ?
ਲੌਕ ਬਾਈ ਮਾੜਾ ਜਿਹਾ ਵਿੱਚ ਵੜਨਾ ਨੇ,
ਨਹੀਂ, ਮੇਰੀ ਗੱਲ ਤਾਂ ਸੁਣ ਲੈ, ਜੇ ਤੂੰ ਦੂਆ ਪਾ ਦੂੰਗਾ ਨਾ।
ਪੈਣਾ ਨਹੀਂ ਲੌਕ।
ਕਿਉਂ?
ਲੌਕ ਨਹੀਂ ਪੈਣਾ। ਹੋਰ ਵੀ ਇਹਦੇ ਅੱਗੇ ਵੀ ਜਾਊ।
ਜੇ ਤੂੰ ਛੋਟਾ ਪਾ ਦੂੰਗਾ ਨਾ।
ਅੱਗੇ ਵੀ ਚੱਲ ਜੂਗਾ ਇਹ।
ਅੱਗੇ ਵੀ ਜਾਣਾ ਨਾ, ਮਾੜਾ ਜਿਹਾ ਹਲੇ ਪਲੇ ਹੈ ਵਿੱਚ।
ਪਚਾ ਇਹਨੂੰ ਕਿੰਨਾ ਕੁ ਅੱਗੇ ਪਹੁੰਚਾਉਣਾ?
ਛੱਡੀ।
ਇਹ ਤਾਂ ਉਸ ਵਾਰ ਬਾਅਦ ਤੇ ਕੌਣ ਬਣੇਗਾ ਕਰੋੜਪਤੀ?
ਦੇਖਦੇ ਆ ਬਾਈ ਬਣਦਾ ਕਿ ਨਹੀਂ ਇਹ।
ਮੈਂ ਤਾਂ ਹੀ ਕਹਿੰਦਾ ਮੈਂ ਪਾ ਕਿੰਨਾ ਕੁ ਪਾਉਣਾ ਭਾਈ, ਲੌਕ ਪਾ ਚਾਹੇ ਜੋ ਕੁਝ ਮਰਜ਼ੀ ਪਾ।
ਮੰਨਦਾ ਬਾਬਿਆਂ ਨੂੰ।
ਬਾਬੇ ਨੂੰ ਤਾਂ ਮੰਨਦਾ ਇਹ।
ਬਾਬਾ।
ਪਾਸੇ ਦੇ ਨਟ ਕਢਾ ਦਈਏ।
ਪੁੱਠਾ ਕਾਹਤੇ ਪਾ ਦੇ ਬੈਰਿੰਗ?
ਹੱਦ ਹੋ ਗਈ ਯਾਰ।
ਹੱਦ ਹੋ ਗਈ।
ਦੋਏ ਪਾਸੇ ਨੂੰ ਇੱਕੋ ਜਿਹਾ ਹੀ ਆ ਇਹ।
ਵੀਰੇ, ਇਹਦੀ ਉਹ ਲਾ ਸੀਲ, ਇਹ ਨਹੀਂ, ਇਹਨੇ ਨਾ ਇੱਕ ਦਿਹਾੜੀ ਨਹੀਂ ਕੱਢਣੀ।
ਕਿਹੜੀ?
ਜਿਵੇਂ ਆਹ ਸੀਲ ਬੰਦ ਹੈ ਨਾ, ਐਕਣਾ ਬੰਦ ਇੱਧਰ ਰੱਖ।
ਆਹ ਥੱਲੇ ਆ ਥੱਪੜ ਜਿਹਾ ਇਹਦੇ ਵਾਸਤੇ ਲੱਗਣਾ ਆ।
ਵੀਰੇ, ਫਿਰ ਵੀ ਜਾਂਦੀ ਹੈ, ਫਿਰ ਵੀ ਜਾਂਦਾ।
ਪਾਉਂਗੇ ਨੂੰ ਹੈਂ?
ਫਿਰ ਵੀ ਜਾਂਦਾ।
ਜ਼ੈਡ ਹੈਗਾ।
ਜ਼ੈਡ ਹੈਗਾ, ਮੈਂ ਜ਼ੈਡ, ਮੈਂ ਤਾਂ ਹੀ ਕਹਿੰਦਾ।
ਉਹ ਰਬੜ ਨਹੀਂ ਪੈਣੀ ਵਿੱਚ ਉਹਦੇ, ਉਹ ਵਾਲੀ।
ਇਹ ਸਪੈਸਰ ਕੱਢਿਆ ਦਾ,
ਸਪੈਸਰ ਪੈਂਦਾ, ਸਪੈਸਰ।
ਉਹ ਲਾ
ਨਹੀਂ ਦਾ ਜਗ੍ਹਾ ਘੱਟ।
ਉਹ ਬਾਈ, ਦੱਬ ਘੁੱਟ ਕੇ ਕੱਢ ਲਓ, ਦਾਦਰ ਰਹਿ ਗਏ ਵੱਧ ਉਹਦੇ।
ਨਹੀਂ, ਨਹੀਂ, ਇਹਨੂੰ ਕਰ ਦੇ ਬੁੱਗੇ।
ਤੇਰਾ ਹੁਣ ਆ ਗਿਆ ਹੁਣ ਸੈੱਟ।
ਇਹ ਠੀਕ ਹੈ, ਇੱਕ ਸਪੇਸਰ ਘੱਟ ਪਾ ਕੇ ਨਾ ਲੋਕ ਪਾ ਦੀ, ਫਾਇਦਾ ਰਹਿੰਦਾ।
ਉਹ ਤਾਂ ਕੋਈ ਗੱਲ ਨਹੀਂ, ਪਾ ਵੀ ਦਵਾਂ, ਲੋਕ ਤਾਂ ਬਥੇਰਾ ਪਏ ਨੇ, ਜਗ੍ਹਾ ਬਥੇਰੀ ਪਈ।
ਹਾਂ, ਉਹ ਪਾ ਕੇ ਪਾ ਦੇ, ਜੇ ਦੋਹੇ ਪਾ ਕੇ ਪਾਉਂਦਾ ਤਾਂ ਦੇਖ ਲਈ, ਪਰ ਇਹਨੂੰ ਜੈਡ ਲਾ।
ਠੀਕ ਹੈ ਜੀ।
ਇਹ ਚ ਗਰਦਾ ਪੈਣਾ, ਇਹਨੇ ਜਦੇ ਖਤਮ ਖੜ ਜਾਣਾ ਵੀਰੇ ਇਹ ਚ।
ਇੱਥੇ ਲੋਕ ਖੜ ਜੂਗਾ ਜੀ ਤੁਹਾਡਾ?
ਕਾਤੇ?
ਲੋਕ ਇੰਨਾ ਮੋਟਾ ਹੁੰਦਾ ਜੀ।
ਇੰਨਾ ਮੋਟਾ ਥੋੜੇ ਹੁੰਦਾ ਲੋਕ ਵੀ।
ਵੀਰੇ, ਲੋਕ ਨਹੀਂ ਲੱਗਦੇ, ਇਹਨਾਂ ਨੂੰ ਪਤਾ ਕਿਆ ਚੱਕਰ ਆ, ਆਹ ਜਿਹੜਾ ਚੀਜ਼ ਆ ਨਾ, ਇਹ ਪੂਰੀ ਪੂਰੀ ਇਹਦੇ ਪ੍ਰੋਪਰ ਇਹਦੇ ਵਿੱਚ ਦੀ ਹੁੰਦੀ ਆ, ਫੇਰ ਲੋਕ ਲੱਗਦਾ।
ਇਹ ਜੁਗਾੜ ਹੋਰ ਕਾਫੀ ਦਿੱਤਾ ਹੋਇਆ।
ਉਹ ਪਈ ਆ ਵਿੱਚ ਟੇਚੀ ਚ, ਪਰ ਉਹ ਫਿਰ ਰੀਝ ਨਹੀਂ ਆਉਣੀ।
ਫਿਰ ਦੇ ਦੇ।
ਚੱਲ ਤੂੰ ਬੈਰਿੰਗ ਕੱਢ ਇਹਦਾ ਫਿਰ।
ਇਹ ਲੋਕ ਮੜ ਜਾ।
ਦੇਖੋ, ਇਹਦਾ ਤੁਹਾਡੀ
ਕੁਛ ਨਹੀਂ ਨਿਕਲਣਾ ਬਾਬੇ।
ਅੱਛਾ।
ਕਰਤਾ ਜਿੱਥੇ ਕਰਤਾ।
ਠੀਕ ਹੈ।
ਉਹ ਫੋਰਮੈਨ।
ਆਹੀ ਤਾਂ ਮੰਨਦੇ ਆ ਬਾਈ।
ਫੋਰਮੈਨ।
ਫੋਰਮੈਨ ਉਹਨੂੰ ਬਾਹਰ।
ਹਾਂਜੀ।
ਇਹ ਤੁਹਾਡੀ ਲੰਬੀ ਚੌੜੀ ਬਹਿਸ ਆ। ਇਹ ਤੂੰ ਜਿਹੜਾ ਸਾਡੇ ਵਾਲਾ ਕੰਮ ਉਹ ਕਰਾ।
ਤੁਸੀਂ ਕਰੀ ਚੱਲੇ ਹੋ।
ਹਾਂ।
ਇਹ ਦੂਏ ਦਾ, ਇਹਨੂੰ ਨਟ ਨਹੀਂ ਪੈਣਾ ਫਿਰ।
ਉਹ ਕਾਲੇ, ਉੱਥੇ ਵੈਲਡਿੰਗ ਕਰਾ ਲੈ ਪਾ ਕੇ।
ਹਾਂ, ਕਿਆ ਹੋਈ?
ਤੂੰ ਇਹਨੂੰ ਉਹ ਪਾ ਦੇ।
ਦੋ ਟਾਂਕੇ ਲਵਾ ਲੈਂਦੇ ਯਾਰ।
ਆ ਫਿਰ ਸਪੇਸਰ ਪਾਏ ਨਹੀਂ।
ਉਹ ਬਾਅਦ ਚ ਵੈਲਡਿੰਗ ਫੇਰ ਕਢਾ ਲਈ ਦੀ ਜਿੰਦੇ।
ਲੈ ਬਾਈ ਚੱਕ ਤੂੰ ਯਾਰ, ਲੈ ਜਾ ਸਾਰਾ ਸਮਾਨ। ਇੱਥੇ ਆ ਗਏ ਤਾਂ ਉਹੀ ਗਾਹ ਪੈ ਗਿਆ। ਮੈਂ ਉੱਥੇ ਸਾਲਾ ਆਪੇ ਫਿੱਟ ਕਰ ਦੇਣਾ ਸੀ ਇਹ।
ਹੁਣ ਆਪਾਂ ਤਾਂ ਐਂ ਗਲਤ ਲੈ ਕੇ ਆਏ ਜਾ ਕੇ ਤੂੰ।
ਮੇਰੇ ਕੋਲ ਉੱਧਰ ਥੋੜੀ ਥੋੜੀ ਹੈ ਨਹੀਂ ਸੀ, ਮੈਂ ਤਾਂ ਲਿਆਇਆ, ਮੈਂ ਕਿਹਾ ਠੋਕਣ ਵਾਸਤੇ ਤਾਂ ਕਰੂੰਗਾ ਹੀ ਕੁਛ ਨਾ।
ਗਲਤੀ ਤੁਹਾਡੀ ਹੈ, ਜਿਹੜੇ ਉਹਨੂੰ ਦਿਖਾਉਣ ਆਉਂਦੇ, ਉਹਨੂੰ ਕਹਿ ਚਾਹ ਬਣਾ ਲੈ, ਉਹ ਕੁੱਟ ਵੀ ਜਾ ਤੂੰ ਆਪਣੇ ਪਿੱਛੇ ਕਾ।
ਆਓ ਫਿਰ।
ਉਹੀ ਤਾਂ ਹੈਗਾ। ਜਦ ਤੱਕ ਉਹਦੇ ਕੋਲ ਪੈਨਸ਼ਨ ਲੱਗੇ ਹੋਏ। ਮੈਂ ਉਹਦੇ ਕਿੱਥੇ ਡਿਪਲੋਮਾ ਕਰਕੇ ਆਇਆ ਉਹ। ਸਾਡੇ ਕੋਲ ਸਿੱਖਿਆ ਪਿਆ।
ਤਾਂ ਹੋ ਗਏ 7 ਸਾਲ ਡਿਪਲੋਮਾ।
ਹੈਂ?
ਤਾਂ ਹੋ ਗਏ 7 ਸਾਲ ਇੱਥੇ ਡਿਪਲੋਮਾ।
ਉਹ ਨੌ ਹੀ ਸਿੱਖਿਆ ਸਮਾਨ ਤੇ ਕਰਨਾ।
ਉਹ ਗੋਲੇ, ਉਹ ਛੋਟੀ ਤਾਂ ਲਾ ਜੂਗੀ ਨਾ, ਬੜੀ ਚੱਕੋ।
ਚੱਕ ਗਿਆ ਚੱਕਣਾ।
ਦਾਲ ਬਾਰ ਡਾਲ ਲੈਣਾ, ਕਰਦਾ ਕੋਈ ਨਹੀਂ ਆਉਂਦਾ।
ਆਓ, ਬਹੁਤ ਤੂੰ ਪੱਖੇ ਮੂਹਰੇ ਬੈਠਾ ਨਾ ਇੱਥੇ, ਠਾਲ ਲੈ। ਮਾਸੜ, ਇੱਕ ਊਂ ਗੱਲ ਆ, ਆਓ ਭਗਤੀ ਬਹੁਤ ਕਰੀ ਵੀ ਦੋ ਪੱਖੇ ਲਾਏ ਹੋਏ ਆ।
ਨਹੀਂ, ਨਹੀਂ, ਇੱਧਰ।
ਉੱਧਰ ਲੱਗਣੀ ਆ।
ਪਾਣੀ ਮਾਰ।
ਮੈਂ ਕਹਿੰਦਾ ਦੋ ਬਾਲਟੀ ਭਰ ਫਟਾਫਟ ਉੱਥੋਂ। ਇੱਥੇ ਰੱਖ ਲਓ ਜੀ, ਬਸ ਇੱਥੇ ਰੱਖ ਲਓ ਜੀ। ਮਾੜਾ ਪਾਣੀ ਮਾਰ ਦਈਏ। ਆਪਣੇ ਕੱਪੜੇ ਨਹੀਂ ਲਿਬੜਨਗੇ ਤੁਹਾਡੀ ਛੇਤੀ।
ਡੀਜ਼ਲ ਨਾਲ ਧੋ ਦੋ।
ਇਹ ਸਮਾਨ ਸਾਨੂੰ ਸਵੇਰ ਨੂੰ ਪਾ ਦੇਗਾ, ਅਸੀਂ ਕੋਟ ਧੋ ਲਿਆ ਕਰੀ ਥੋੜਾ ਜਿਹਾ।
ਮੈਂ ਤੇ ਭੱਜ ਗਈ, ਉੱਪਰ ਪੈਪ ਲਾ ਕੇ ਧੋ ਲੈਂਦਾ।
ਆ ਵੀਡੀਓ ਤੇ ਦਿਖਾਣੀ ਵੀ ਵਰਕਸ਼ਾਪ ਰਹਿਣਾ ਤਾਂ ਕੱਖ ਨਹੀਂ ਹੈ।
ਨਾ, ਨਾ, ਕੈਮਰੇ ਬਾਈ। ਆ ਦੇ ਵਰਕਸ਼ਾਪ ਆ।
ਇੱਧਰ ਨੂੰ ਆ।
ਯਾਰ, ਕੈਮਰੇ ਦੇ ਬਾਅਦ ਦੇ ਕੰਮ ਆ।
ਨਾ, ਜਿੱਥੇ ਕੈਮਰੇ ਲੱਗੇ ਉੱਥੇ ਚੋਰੀ ਨਹੀਂ ਹੁੰਦੀ, ਉੱਥੇ ਸਾਰਿਆਂ ਨਾਲੋਂ ਵੱਧ ਹੁੰਦੀ ਆ।
ਜਿੰਦਾ ਲੱਗਿਆ ਹੋਇਆ।
ਬਾਕੀ ਚਾਬੀਆਂ ਹੀ ਆ, ਬਾਕੀ ਸਮਾਨ ਨਹੀਂ ਛੱਡਦੇ ਕੁਛ ਨਹੀਂ ਦਿੱਤੀ।
ਚਾਬੀਆਂ ਹੋਰ ਹੈ ਵੀ ਕਿਆ ਚੱਕਣੇ ਨੂੰ?
ਨਹੀਂ, ਜਿਹੜੀ ਫੌਜ ਕੋਲ ਹੁਣ ਹਥਿਆਰ ਹੀ ਨਹੀਂ।
ਉਹ ਕਹਿੰਦਾ ਇਹਦੇ ਨਾਲ ਦੇ 20 ਪੱਤੀਆਂ ਪਈਆਂ, ਇੱਕ ਨਹੀਂ ਮਿਲਦੀ ਹੈਗੀ ਉਰੇ। ਚਮਕੌਰ ਨੂੰ ਲੈਣ ਚੱਲਿਆ ਇਹਦੇ ਨਾਲ ਦੇ ਪੱਤੀਆਂ ਇਹ। ਇਹ ਦੋ ਮਿਲੀਆਂ।
ਉਹ 20 ਕਿੱਥੇ ਪਈਆਂ?
ਉਹ ਕਹਿੰਦਾ ਪਈਆਂ, ਕਹਿੰਦਾ ਦੇਖੀ ਅਸੀਂ, ਹੁਣ ਲੱਭ ਨਹੀਂ ਅੱਜ।
ਬੜੀਆਂ ਵੀਰੇ, ਇਹ ਵੀ ਗੱਲ ਆ ਦਿਖਾਵਾਂ ਤੈਨੂੰ ਕਿਹੜੀ ਪਈਆਂ, ਲੈ ਫੜੀ।
ਮੈਨੂੰ ਪਤਾ।
ਉਹ ਆਹ ਕੰਮ ਕਰ ਲਓ ਪਹਿਲਾਂ। ਲਓ ਜੀ, ਪੱਤੀਆਂ 20 ਗਣਾਊਗਾ ਹੁਣ ਉਹ ਕਾਲਾ।
ਇਹਨਾਂ ਨੂੰ ਕਹੀ ਜਾਂਦਾ।
ਇਹਨਾਂ ਨੂੰ ਕਹਿੰਦਾ ਉਹ ਇੱਥੇ ਡੋਲ ਦੇ।
ਇਹਦੇ ਨਾਲ ਦੇ ਹੈਗੀ। ਤੇ ਇਹ ਦੋ ਤਿੰਨ ਨਾ ਆ ਪਈਆਂ, ਠੀਕ ਆ, ਫਿਰ ਵੀ ਘੱਟ ਆ, ਬਾਹਰ ਚਾਹੀਦੀਆਂ।
ਧੋ ਦੇ, ਧੋ ਦੇ ਇਹਨੂੰ।
ਘਟ ਜਾਣੀਆਂ ਫਿਰ ਵੀ, ਜੇ ਦੋ ਚਾਰ ਵੀ ਘਟ ਗਈਆਂ ਫਿਰ ਬਾਹਰ।
ਉਹ ਆਹ ਕਰਾ ਬਟਨ ਆ। ਲੱਭ ਲੀਆਂ, ਲੱਭ ਲੀਆਂ ਭਾਈ। ਉਹ ਆਹ ਕਰਾ ਬਟਨ ਆ।
ਠੀਕ ਹੀ ਆਉਣੀ ਪੈਣੀ ਆ ਜੀ, ਘੱਟ ਜਾਣੀ।
ਲੱਭਤੀ ਨਾ, ਲੱਭ ਗਈ।
ਉਹ ਦੋ ਤਿੰਨ ਘਟ ਦੇਣੀਆਂ, ਫਿਰ ਉਹਦੇ ਵਾਸਤੇ ਵੀ ਜਾਣੀਆਂ, ਪਾਤੇ ਆ ਨਾ ਘੱਟੋ ਘੱਟ ਇੱਕ ਇੱਕ ਜੇ ਨਵੇਂ ਗੁਟਕੇ ਪਾਏ ਆ, ਇਹ ਲੱਗਦੇ ਆ ਬਹੁਤ ਆ। ਅਰੇ ਅਰੇ, ਇੱਕ ਦਿਹਾੜੀ ਚੱਲ ਕੇ ਫਿਰ ਨਿਕਲਣੇ ਵੀ ਹੈਗੇ ਆ ਇਹ।
ਅੱਛਾ।
ਇੱਕ ਦਿਹਾੜੀ ਚੱਲ ਕੇ ਫਿਰ ਨਿਕਲਣੇ ਵੀ ਆ ਇਹ।
ਦੰਦ ਬਦਲਨੇ।
ਦੇਖ ਲੈ ਤੂੰ।
ਅਰੇ ਤੇਲ ਆ ਕਿ ਥੱਲੇ ਜਰਬਲ ਜੀ ਆ?
ਉਹ ਬਈ ਨਿਸ਼ਾਨ ਪਿਆ ਵਾ।
ਅੱਛਾ। ਆਹ ਦੇਖ ਕਿਹੜਾ ਪੈ ਗਿਆ। ਅੱਛਾ। ਉਹ ਦੇਖ।
ਉਰੇ ਨੂੰ ਆ ਜਾ। ਜਾਂ ਹੁਣ ਆ ਆਈ ਮੇਰੇ ਗੱਲ ਫੇਰ ਭੁੱਲ ਜਾਣਾ। ਆ ਜਾ। ਹਾਂ। ਇਹਨਾਂ ਸੁੱਖੀ ਬਾਈ ਨੇ ਨਵਾਂ ਚੈਨਲ ਖੋਲ੍ਹਿਆ, ਸੁੱਖੀ ਮਾਹਲ 585।
ਸ਼ਾਰਟ ਲੈ ਦਾ।
ਸੁੱਖੀ ਮਾਹਲ 585। ਕੱਲ੍ਹ ਪਹਿਲੀ ਵੀਡੀਓ ਪਾਈ ਹੈ ਵੀ ਧੰਨਵਾਦ ਆ ਬਾਈਆਂ ਦਾ, ਬਹੁਤ ਸਬਸਕ੍ਰਾਈਬਰ ਜੁੜੇ ਗਏ ਨੇ, ਔਰ ਵੀਡੀਓ ਦੇਖੀ ਉਹਨਾਂ ਨੇ।
ਜਿੱਦਣ ਹੁਣ ਮੈਂ ਪਾਣੀ, ਮੈਂ ਵੀ ਪਾਉਂਗਾ ਬਾਈ, ਹੋਰ ਕਰੋ ਬਾਈ ਸਬਸਕ੍ਰਾਈਬ ਚੈਨਲ।
ਪੂਰਾ ਸਾਥ ਦਿੰਦਾ ਬੜਾ।
585 ਦਾ।
ਮੈਂ ਤੈਨੂੰ ਕਿਹਾ ਨਾ ਮਾਸੜ ਵੀ ਕਾਲਾ ਪੂਰਾ ਆਪਣਾ ਸਾਥ ਦਿੰਦਾ।
ਆਪਣਾ ਕੋਈ ਉਹ ਨਹੀਂ ਹੈਗਾ, ਸੁੱਖੀ ਮਾਹਲ
585। ਹਾਂ।
ਠੀਕ ਹੈ, ਠੀਕ ਹੈ। ਠੀਕ ਹੈ।
ਵੀ ਸਪੋਰਟ ਕਰਨੀ ਹੈ।
ਹਲੇ ਬਿੰਦਰ ਆਇਆ ਦਾ।
ਹਾਂ, ਉਹਨੂੰ ਵੀ ਸਪੋਰਟ ਕਰਨੀ ਹੈ।
ਕੋਈ ਗੱਲ ਨਹੀਂ।
ਆਪਾਂ ਨੇ ਜੱਗੇ ਪੰਡ
ਉਹ ਹੋਇਆ ਪਿਆ ਕੰਮ ਕਾਲੇ, ਉਹ ਕੰਮ ਹੋਇਆ ਪਿਆ ਜਿਕਣਾ ਲੋਡ ਵੱਧਦੇ ਹੁੰਦੇ ਆ, ਹੁਣ ਉਹ ਚੈਨਲਾਂ ਦੇ ਉਹ ਖੁੱਲ੍ਹੇ ਹੋਏ ਆ।
ਭਾਦੋ ਭਾਦੋ ਆਫਰ।
ਭਾਦੋ ਭਾਦੋ ਆਫਰ।
ਜਿਹੜਾ ਭਾਦੋ ਭਾਦੋ ਹੀ ਮਿਲੂਗਾ।
ਨਾ, ਵਧੀਆ ਗੱਲ ਹੈ ਯਾਰ ਸਾਨੂੰ ਕਿਆ। ਹਾਂ, ਹਾਂ। ਬਾਅਦ ਚੋਂ ਫਿਰ ਪਲੈਂਟੀ ਪੈਣ ਲੱਗ ਜਾਣੀ।
ਬਾਕੀ ਆਪਣੇ ਪਿੰਡ ਦਾ ਹੈ ਹੀ ਨਹੀਂ, ਅਸੀਂ ਪਿੱਛੇ ਨਹੀਂ ਛੱਡਣ ਦਿੰਦੇ ਬੰਦੇ ਠੀਕ ਹੈ ਨਾ?
ਨੂੰ। ਨਹੀਂ, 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 ਨਹੀਂ।
ਇੱਧਰ ਲਿਆਣਾ ਫਿਰ ਸੁੱਖੀ ਦਾ ਕੋਈ ਨਹੀਂ, ਜਿੱਦਾਂ ਮੈਂ ਹੁਣ ਮੇਰਾ ਫੋਨ ਉੱਪਰ ਪਿਆ, ਨਹੀਂ ਤੇ ਮੈਂ ਆਪਣੇ ਵਾਲੇ ਵੀ।
ਲੋ ਬਾਈ, ਅਸੀਂ ਪਹਿਲਾਂ ਪਹਿਲਾਂ, ਦੇਖੋ, ਅੱਜ ਮਾਸੜ ਅਸੀਂ ਕੁਛ ਕਹੀ ਜਾਈਏ, ਪਹਿਲਾਂ ਪਹਿਲਾਂ ਅਸੀਂ ਬਾਈ ਕਾਲੇ ਚਾਚੇ ਵਾਲੇ ਚ ਆਏ ਆ। ਅਸੀਂ ਸ਼ਰਮ ਦੇ ਹੁੰਦੇ ਤੇ।
ਕਿਸੇ ਤੇ ਵੀ ਨਹੀਂ ਹੋ, ਤੈਨੂੰ ਸਹੀ ਗੱਲ ਦੱਸਾਂ।
ਫਿਰ ਇਹਨੇ ਗੁੜਤੀ, ਜਿਹੜੀ ਗੁੜਤੀ ਹੁੰਦੀ ਆ, ਉਹ ਬਹੁਤ ਭਾਰੀ ਹੋ ਜਾਂਦੀ ਆ, ਫਿਰ ਅਸੀਂ ਵੰਡ ਦਿੰਦੇ ਆ।
ਮੈਨੂੰ ਯਾਰ ਮੇਰੀ ਗੱਲ ਸੁਣ, ਮੈਂ ਤਾਂ ਸੱਚੀ ਕਹਿੰਦਾ, ਮੈਨੂੰ ਉਹ ਕਰ ਦਿੰਦਾ, ਕਈ ਬਹੁਤ ਮੈਨੂੰ ਉਹ ਫੋਨ ਆ ਜਾਂਦਾ, ਬਾਈ ਸ਼ੇਅਰ ਕਰ, ਮੈਂ ਬਾਈ ਇੱਥੇ ਆ ਜਾਓ, ਬੁਲਾ ਲਿਓ।
ਸ਼ੇਅਰ ਕਰਾ।
ਹੁਣ ਜੇ ਤੂੰ ਕਹੂੰ ਵੀ ਵੀਡੀਓ 'ਚ ਬਹੁਤ ਕਹਿੰਦੇ ਨੇ ਯਾਰ ਸਾਡੇ ਚੈਨਲ ਦਾ ਨਾਂ ਲੈ ਦੇ, ਆਹ ਫਲਾਣਾ, ਨਹੀਂ। ਉਰੇ ਆ ਜਾਓ ਭਾਈ, ਬੁਲਾ ਬੋਲ ਦਾਂਗੇ ਅਸੀਂ, ਸਾਨੂੰ ਕਿਆ ਫਰਕ ਹੈ? ਐਂ ਤਾਂ ਬਾਈ ਬਹੁਤ ਫਿਰ ਉਹ ਕਰਨਾ ਇਹਦਾ ਕਿਆ ਫਾਇਦਾ ਆਪਣਾ। ਹੁਣ ਇੱਥੇ ਪਿੰਡ 'ਚ ਤਾਂ ਆਪਣੇ ਸਾਰੇ ਉਹ ਆ। ਠੀਕ ਹੈ ਨਾ? ਜਿਹੜੇ ਬਾਹਰ ਵਾਲੇ ਕਹਿੰਦੇ ਨੇ ਵੀ ਉਹ ਨਹੀਂ ਭਾਈ, ਆ ਜਾਓ, ਨਾਲੇ ਮਿਲ ਕੇ ਆਪਣਾ ਗੱਲ ਵੱਖਰੀ ਹੁੰਦੀ ਹੈ।
ਬਿਲਕੁਲ।
ਵੀ ਬਾਈ ਨੇ ਚੈਨਲ ਬਣਾਇਆ, ਇਹ ਗੱਲ ਹੈ। ਹਨਾ, ਵਧੀਆ।
110 ਜਿਹੜੇ ਤੇ ਦੇਖੀ ਤਾਂ ਇਹਨਾਂ ਨੂੰ ਹੋ ਗਏ ਕਦਰ ਜੀ।
ਕਿਆ?
ਮੋਟਰ ਲਾ ਕੇ ਦੱਸਣ ਦੀ 110।
ਮੇਰੀ? ਹਾਂ। ਮੈਨੂੰ ਤਾਂ ਐਂ ਲੱਗਦਾ ਵੀ ਜਿਵੇਂ ਨਿਸਰੀ ਨਹੀਂ ਹੈਗੀ ਹਲੇ।
ਹਾਂ।
ਐਨੀ ਅੜੀ ਖੜੀ ਆ ਉਹ।
110 ਤਾਂ ਆਇਓ ਆ।
ਉਹ ਕਾਲੇ, ਜਿਹੜੀਆਂ ਗੁੱਟੀਆਂ ਲਾਈਆਂ ਤੇ ਆਪਾਂ ਨੇ, ਬਰਾਬਰ ਹੋ ਗਈਆਂ ਨਾ?
ਹਾਂ। ਬਰਾਬਰ। ਅਰੇ ਇੱਕ ਹੋਰ ਦੇ ਕੋਈ ਫਰਕ ਨਹੀਂ ਦੋਹੇ ਬੀਜਾਂ ਦੇ।
ਫੇਰ ਤੈਨੂੰ ਮੈਂ ਕਿਹਾ ਤਾਂ।
ਸੇਮ ਬੀਜ ਖੜਿਆ। ਕੋਈ ਪਛਾਣ
ਇਹ ਕਾਲੇ ਨੂੰ ਆਏ ਤਾਂ ਵੀ ਅੱਗੇ ਪਿੱਛੇ ਨਾ ਹੋ ਜਾਵੇ ਕਿਤੇ। ਮੈਂ ਅੱਗੇ ਪਿੱਛੇ ਨਹੀਂ ਹੁੰਦਾ।
ਹਾਂ, ਚੱਕੀ ਹੈ।
ਚੱਕਣੀ ਓ ਪੈਣੀ।
ਹੈਂ?
ਮੈਂ ਚੱਕਣੀ ਓ ਪੈਣੀ।
ਇਹਨੇ ਸਾਡੀ ਕੋਈ ਨਾ ਚੜਾ ਦੇਣੀ, ਕੋਈ ਪਾ ਦਿੰਦਾ।
ਕਦੇ ਮੰਜੇ ਪਾ ਦਿੰਦਾ।
ਤੂੰ ਧੌਲੇ ਦੇਖ ਕੇ ਨਾ ਬਾਪੂ ਕਹੀ ਜਾ, ਤੇਰੀ ਉਮਰ ਦਾ ਹੀ ਹੈ। ਇਹ ਕਿਹੜਾ ਉਹਦਾ ਦਿੱਤਾ ਇਹਨੇ?
ਉਹ ਕਹਿੰਦਾ ਬਾਪੂ ਰੁਕ ਜਾ।
ਤੇ ਮੈਂ ਕਿਹਾ ਗਾਣਾ ਕੱਢਦਾ ਨਹੀਂ ਮੈਂ ਬਾਪੂ ਨੂੰ।
ਚੱਲ ਬਾਈ, ਚੱਲ ਬਾਪੂ।
ਇਹਨੂੰ ਨਾਲੇ ਤੇਰੇ ਲੱਗ ਕੇ ਆਏ ਪਏ ਮਾੜੇ ਮੋਟੇ।
ਬਾਪੂ।
ਬਾਹਰ ਥੋੜ੍ਹਾ। ਪੌੜੀ ਸਾਰੀ ਬਾਹਰ ਰਹਿਣੀ ਹੈ, ਅੰਦਰ ਲੱਗਣੀ ਪੌੜੀ।
ਨਹੀਂ ਜੀ, ਬਾਈਕ ਨਹੀਂ ਜਾਣੀ ਸਿੱਧੀ ਅੰਦਰ।
ਚਲੋ, ਚਲੋ, ਅੱਗੇ।
ਬਾਪੂ ਦੇ ਬਹੁਤ ਫਰਕ ਰਹਿਣੇ ਇਹਨਾਂ
ਆ ਜਾਓ, ਆ ਜਾਓ ਬਾਈ,
ਜਾਣਾ ਕਹਾਂ।
ਬਾਈਕ ਨਹੀਂ ਸਿੱਧਾ ਹੋ ਗਿਆ ਟਾਈਮ ਤੇ। ਬਹੁਤ ਸਿੱਧਾ।
ਹਾਂ, ਲੱਤ ਪੂਰੇ ਲੱਗਣੀ ਹੈ।
ਮੈਂ ਚਲਾਵਾਂ ਗੋਲੀ?
ਹੂੰ।
ਮੈਂ ਗੋਲੀ ਚਲਾਵਾਂ?
ਚਲਾਉਣੀ ਓ ਪੈਣੀ।
ਏਦਾਂ ਨਹੀਂ ਮੰਨਦਾ।
ਹਾਂ।
ਦੇ ਨਟ।
ਮੇਰੇ ਹੱਥ ਦੇ ਨਾਲ ਕਰੀ।
ਦੇ ਦੇ ਮੈਨੂੰ, ਫੜਾ ਦੇ ਦੋ।
ਆਹ ਜੁਗਾੜ ਤਾਂ ਬਹੁਤ ਵਧੀਆ ਹੈਗਾ।
ਲੈ ਭਾਈ ਓਏ।
ਖੜ੍ਹ ਜਾ ਇੱਕ ਮਿੰਟ ਅੰਕਲ।
ਅੰਕਲ ਨਾ ਕਿਹਾ ਕਰ ਯਾਰ, ਮੈਂ ਤਾਂ ਅੰਕਲ ਲੱਗਦਾ ਤੈਨੂੰ? ਅੰਕਲ ਨਾ ਕਿਹਾ ਕਰ।
ਔਖਾ।
ਅੰਕਲ ਲੱਗਦਾ। ਹਾਂ ਭਾਈ।
ਉਹਨੂੰ ਤੇਲ ਪਾਉਣਾ ਓਏ।
ਉਹ ਵਿੱਚ ਫਸਾਤਾ।
ਆਪ ਚਾਬੀ ਨਹੀਂ ਮੇਰੇ ਕੋਲ।
ਮਾੜਾ ਜਿਹਾ ਫੜ ਲੈ ਕੇ ਹੱਥ ਨਾਲ।
ਚੱਲ। ਉਧਰ ਪਾ ਦੇ ਪਹਿਲਾਂ, ਮੈਂ ਕਹਿੰਦਾ।
ਨਟ ਫੋਰਮੈਨ ਲਵਾ ਦੇ।
ਬਾਈ,
ਫੋਰਮੈਨ।
ਬਾਈ ਜੀ।
ਫੜ। ਤੇਰੇ ਵੀ ਨਹੀਂ ਪੈਣਾ, ਮੇਰੇ ਵੀ ਨਹੀਂ ਪੈਣਾ ਇਹ।
ਟੋਪੀ ਹੈ ਇਧਰ ਬਾਈ, ਟੋਪੀ ਦੇ।
ਕੱਪੜੇ ਜਿਹੇ ਪਾਏ ਤੇ ਪਤਾ ਲੱਗਦਾ ਮਸ਼ੀਨ।
ਹੂੰ।
ਕੱਪੜੇ ਜਿਹੇ ਲਾਏ ਤੇ ਵਧੀਆ ਬਣ ਗਈ। ਆਹ ਆਖਰੀ ਬਣਾ ਕੇ ਥੋੜਾ ਨਿਕਲ ਜੂਗਾ। ਮਾਂ ਦੇ ਇਹਦੇ ਕਰਕੇ ਫਸ ਗਏ, ਉੱਧਰ ਲੱਗਣਾ ਕਿਤੇ।
ਚੱਲ ਚੱਲ, ਚੱਲੀ ਰਾਤ ਦੇ।
ਲੋ ਬਾਈ, ਮਸ਼ੀਨ ਰੈਡੀ ਐ ਨਾ?
ਮਸ਼ੀਨ ਵੀ ਰੈਡੀ ਆ, ਜੀਰੀ ਵੀ ਰੈਡੀ ਆ, ਸਾਰਾ ਬਰਾਬਰ ਹੈ ਕੰਮ।
ਮੌਸਮ ਮਾਸੜ, ਮੰਡੀਆਂ ਨਹੀਂ ਰੈਡੀ।
ਮੰਡੀਆਂ ਨਹੀਂ ਰੈਡੀ ਆ।
ਹਾਂ।
ਵੀ 20 ਕੁ ਦਿਨ ਦਾ ਕੰਮ ਆ ਤੇਰਾ, ਜਿਹੜੇ ਹਿਸਾਬ ਨਾਲ ਜੀਰੀ ਫਿਰ।
ਹਾਂ।
ਉਹਦਾ ਹੈਗਾ ਜੀ, 10 ਤਰੀਕ ਨੂੰ ਵੱਢ ਹੋਣਾ ਜੀਰੀ।
ਕਿਹੜੀ?
ਉਹਦੇ ਨਾਲ ਤਾਂ ਜੀ।
ਲੈ, ਇਹ ਭਾਦੋ ਆ ਬਾਈ, ਇਹਦਾ ਕੋਈ ਕਸੂਰ ਨਹੀਂ, ਮੈਂ ਹੀ ਆਇਆ ਤਾਂ। ਹਾਂ। ਕੋਈ ਨਹੀਂ, ਕੋਈ ਨਹੀਂ।
ਇਹੀ ਆਉਣਾ, ਧਿਆਨ ਨਾਲ ਦੇਖ।
ਕਹਿੰਦੇ ਇੱਕ ਬੰਦਾ ਆਇਆ ਤਾਂ ਉਰੇ।
ਬੱਚੇ ਹੈਗਾ ਪਾਣੀ।
10 ਦਿਨ ਦਾ ਸੀ ਕਾਲਾ ਬੰਦੇ ਹੁੰਦੇ ਪਹਿਲਾਂ।
ਕਰ ਲੈ ਸਿਰੇ ਕੰਮ।
ਕਾਲਾ ਤੂੰ ਮੰਨਦਾ ਨਹੀਂ ਤਾਂ ਦੇਖ ਲੈ ਭਾਦੋ ਦਾ ਸਰ।
ਕਿਹੜੀ ਮੈਂ ਪਹਿਲੇ ਨੂੰ ਦੂਜੇ ਨੂੰ?
ਆਹ ਉਹ ਦੇਖ ਲੈ, ਕੋਲ ਚਾਨਣਾ ਵੀ ਚੜਾਉਂਦੀ ਆ, ਜਿੱਥੇ ਮਰਜ਼ੀ ਕਰ ਲੈ।
ਸਾਰੇ ਟੋਪੀ ਕਿਹੜਾ ਦੇ ਚੱਲ। ਟੋਪੀ ਨਹੀਂ, ਚਾਬੀ ਪਾ ਲੈ।
ਮੈਂ ਪਾ ਲਈ ਚਾਬੀ।
ਉਹ ਗਿਆ ਹੋਇਆ ਉੱਧਰ। ਉਹਦੇ ਮਾਸੜਾ ਉਹ ਕੰਮ ਵਧੀਆ, ਉਹ ਦੇਖੀ ਉਹਨਾਂ ਨੂੰ ਚਾਨਣਾ ਕਰਨਾ ਉੱਥੇ।
ਉਹ ਇਹਦਾ ਤਾਂ ਹੁਣ ਦੇਖਿਆ, ਇਹਦਾ ਕਰਦਾ ਦੇਖਿਆ ਹੋਇਆ ਕੰਮ।
ਇਹ। ਅੱਛਾ, ਆ ਰਹਿ ਗਿਆ ਇੱਕ ਤਰ੍ਹਾਂ ਇੱਧਰ।
ਮਾੜਾ ਜਿਹਾ ਉੱਪਰ ਆਊਗਾ, ਦੇਖ ਨਾਟ ਜਾ।
ਆ ਕਾਸਾ, ਕਾਸਾ, ਕਾਸਾ।
ਨੀਵੀਂ ਹੋ ਗਈ ਗੋਲਿਆ।
ਨਹੀਂ।
ਨੀਵੀਂ ਕਰਦੀ ਇਹ, ਉੱਪਰ ਚੱਕਣਾ ਦਾ।
ਕਿੱਕਣਾ ਇੱਕਣਾ ਹੀ ਹੁੰਦਾ ਇਹ।
ਚੱਲ ਯਾਰ, ਚੱਲ।
ਚੱਲ ਤੀ ਚੱਲ।
ਆ
ਚੱਲ ਕਰਕੇ ਪੰਗਾ ਪੈ ਗਿਆ।
ਤਾਂ ਕੋਈ ਗੱਲ ਨਹੀਂ।
ਨਾ ਢਿੱਲੀ ਮਾੜੀ ਕੋਲ।
ਚਲੋ ਬਾਈ, ਠੀਕ ਆ, ਇਹ ਤਾਂ ਚੱਲੀ ਜਾਣੇ। ਠੀਕ ਆ ਜੀ।
ਹਾਂ, ਠੀਕ ਹੈ, ਓਕੇ ਬਾਈ।
ਮਿਲਦੇ ਆ ਤੁਹਾਨੂੰ ਹੁਣ।
ਕੰਮ ਥੋੜਾ ਸਾਡਾ ਹੋਰ ਰਹਿੰਦਾ, ਇਹਨੇ ਟਾਈਮ ਲਵਾ ਦੇਣਾ ਅੱਧਾ ਪੌਣਾ ਘੰਟਾ। ਜਿੱਲਾ ਦਾ ਕੰਮ ਹੈ ਵੀ ਜਿਹੜਾ ਬੰਦੇ ਦਾ ਕੰਮ ਉਹ ਕਰਾ ਲਾ ਵਜਨ ਭਾਰ ਵਾਲਾ।
ਆ ਬੈਰਿੰਗ ਬੂਰਿੰਗ ਆਪਣੇ ਪਾਈ ਜੀ।
ਬਾਰਿੰਗ ਬਾਅਦ ਨਾਲ ਬਾਅਦ ਚ ਕਸੀ, ਹੁਣ ਇੱਕ ਵਾਰ ਟੰਗ ਹੋ ਗਈ ਜਿਹਨੂੰ ਕੱਸ ਲਾ ਹੁਣ।
ਹਾਂ, ਚਲੋ ਠੀਕ ਆ ਜੀ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਬਾਈ।
ਇਹ ਤਾਂ ਐਂ ਚੱਲੀ ਜਾਣਾ ਬਾਈ।